ਮੈਂ ਸਾਰੇ ਲੋਕਾਂ ਨੂੰ ਟਾਰਗੇਟ ਨਹੀਂ ਕਰਦਾ। ਕੁਝ ਲੋਕ ਜਿਹੜੇ ਇਹ ਧਰਮ ਦੀ ਜਾਤ ਪਾਤ ਦੇ ਨਾਮ ਵਿੱਚ ਇਸ ਆਫਤ ਦੀ, ਇਸ ਮੁਸੀਬਤ ਦੀ, ਕੁਦਰਤੀ ਆਫਤ ਦੀ ਘੜੀ ਵਿੱਚ ਜਾਤ ਪਾਤ ਦਾ ਵਿਤਕਰਾ ਕਰਦੇ ਨੇ। ਇਹ ਜ਼ਰੂਰੀ ਨਹੀਂ ਕਿ ਸੂਰਬੀਰ ਕਿਹੜੀ ਕਾਸਟ ਤੋਂ ਪੈਦਾ ਹੋਣਾ, ਸਾਰਿਆਂ ਦਾ ਬਲੱਡ ਜਿਹੜਾ ਉਹ ਇੱਕੋ ਹੀ ਆ ਪੰਜਾਬੀਆਂ ਦਾ। ਕਿਸੇ ਨੂੰ ਵੀ ਛੇੜ ਲਓ, ਇੱਥੇ ਯੋਧੇ ਹੀ ਆ ਇੱਕ ਸੇ ਬੜ੍ਹਕਰ ਇੱਕ। ਕਿਸਾਨ ਸਿਰਫ ਜੱਟ ਸਿੱਖ ਨਹੀਂ ਹੈ, ਮੈਂ ਵੀ ਕਿਸਾਨ ਹਾਂ, ਮੇਰੇ ਕੋਲ ਵੀ ਜ਼ਮੀਨ ਹੈ, ਮੈਂ ਵੀ ਇੱਕ ਕਿਸਾਨ ਹੈ, ਹਨਾ। ਕਿਸਾਨ ਕ੍ਰਿਸਚਨ ਵੀ ਨੇ, ਕਿਸਾਨ ਮਜ਼੍ਹਬੀ ਸਿੰਘ ਵੀ ਨੇ, ਕਿਸਾਨ ਰਾਮਗੜ੍ਹੀਆ ਵੀ ਨੇ, ਕਿਸਾਨ ਲਬਾਣਾ ਸਿੱਖ ਵੀ ਨੇ, ਤੇ ਕਿਸਾਨ ਰਵਿਦਾਸੀਆ ਸਿੱਖ ਵੀ ਨੇ, ਕਿਸਾਨ ਕੰਬੋਜ ਸਿੱਖ ਵੀ ਨੇ। ਮੈਂ ਕਿਸਾਨ ਸਾਰੇ ਕਿਸਾਨ ਹੈ।
ਤੁਸੀਂ ਦੇਖ ਰਹੇ ਹੋ Azad Lok Channel, ਮੈਂ ਹਾਂ ਤੁਹਾਡਾ ਆਪਣਾ ਸੁਰਿੰਦਰ ਸਹੋਤਾ। ਤੁਸੀਂ ਦੇਖਿਆ ਕਿ ਜਿਸ ਦਿਨ ਦੇ Punjab ਦੇ ਵਿੱਚ ਹੜ੍ਹ ਆਏ ਨੇ, ਉੱਥੇ ਸਮਾਜ ਸੇਵੀ ਸੰਸਥਾਵਾਂ ਤੇ ਬਹੁਤ ਸਾਰੇ ਜਿਹੜੇ ਵੱਖ-ਵੱਖ ਪਾਰਟੀਆਂ ਦੇ ਆਗੂ ਨੇ, ਉਹ ਸੇਵਾ ਦੇ ਵਿੱਚ ਲੱਗੇ ਹੋਏ ਨੇ। ਅੱਜ ਸਾਡੇ ਨਾਲ ਨੇ ਉੱਘੇ ਸਮਾਜ ਸੇਵਕ ਅਤੇ Punjab ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਬਕਾ ਜਨਰਲ ਸਕੱਤਰ ਸੋਨੂੰ ਜਾਫ਼ਰ ਜੀ। ਅਸੀਂ ਉਹਨਾਂ ਦੇ ਨਾਲ ਕੁਝ ਖਾਸ ਗੱਲਾਂ ਕਰਾਂਗੇ ਇਹਨਾਂ ਹੜ੍ਹਾਂ ਨੂੰ ਲੈ ਕੇ ਔਰ ਇਸ ਹੜ੍ਹ ਦੇ ਦੌਰਾਨ ਹੋ ਰਹੀਆਂ ਕੁਝ ਬਹੁਤ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਉਹਨਾਂ ਦੇ ਨਾਲ ਵਿਸ਼ੇਸ਼ ਚਰਚਾ ਕਰਾਂਗੇ। ਜਾਫ਼ਰ ਜੀ, ਤੁਹਾਡਾ Azad Lok Channel ਦੇ ਉੱਤੇ ਬਹੁਤ-ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਸਹੋਤਾ ਸਾਹਿਬ। Azad Lok Channel ਦੇ ਜਿੰਨੇ ਵੀ ਦਰਸ਼ਕ ਨੇ, ਮੇਰੇ ਵੱਲੋਂ ਉਹਨਾਂ ਨੂੰ ਸਾਰਿਆਂ ਨੂੰ ਜੈ ਹਿੰਦ, ਨਮਸਕਾਰ, ਸਲਾਮ, ਨਮਸਤੇ।
ਜਾਫ਼ਰ ਸਾਹਿਬ, ਜਿਸ ਦਿਨ ਦਾ ਹੜ੍ਹ ਆਇਆ ਹੈ ਤਾਂ ਸੇਵਾ ਦਾ ਵੀ ਹੜ੍ਹ ਹੀ ਆਇਆ ਹੈ। ਅਸੀਂ ਵੀ ਦੇਖ ਰਹੇ ਹਾਂ ਸੋਸ਼ਲ ਮੀਡੀਆ ਤੇ ਤੁਹਾਡੇ ਔਰ ਨਿਊਜ਼ ਚੈਨਲਾਂ 'ਚ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਟਰਾਲੀਆਂ ਦੀਆਂ ਟਰਾਲੀਆਂ ਲੈ ਕੇ ਨਿਕਲੇ ਹੋ ਸੇਵਾ ਦੇ ਵਿੱਚ ਔਰ ਜਿੱਥੋਂ ਤੱਕ ਕੋਈ ਪਹੁੰਚ ਨਹੀਂ ਰਿਹਾ ਉੱਥੋਂ ਤੱਕ ਸੋਨੂੰ ਜਾਫ਼ਰ ਜਾ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਮਾਨਵਤਾ ਦੀ ਸੇਵਾ ਕਰਨਾ ਹਰ ਇਨਸਾਨ ਦਾ ਫਰਜ਼ ਹੈ। ਇਹ ਕੁਦਰਤੀ ਆਫਤ ਹੈ, ਇਹ ਕਿਸੇ ਦੇ ਆ ਵੱਸ ਚ ਨਹੀਂ ਹੈ। ਹਰ ਬੰਦਾ ਕੁਛ ਨਾ ਕੁਛ ਆਪਣਾ ਦਸਵੰਧ ਕੱਢ ਕੇ ਉਹ ਇਸ ਸੇਵਾ ਦਾ ਭਾਗੀਦਾਰ ਬਣਨਾ ਚਾਹੁੰਦਾ। ਸੋ ਲੋਕਾਂ ਨੇ ਬੜਾ ਦਰਿਆਦਿਲੀ ਵਿਖਾਈ ਹੈ ਇਹਦੇ ਵਿੱਚ ਔਰ ਮੈਂ ਇਸ ਚੀਜ਼ ਨੂੰ ਐਪਰੀਸ਼ੀਏਟ ਕਰਦਾ। ਲੋਕੀ ਕਿੱਥੋਂ ਕਿੱਥੋਂ ਯੂਪੀ, ਹਰਿਆਣਾ, ਰਾਜਸਥਾਨ, ਈਵਨ ਕਿ Punjab ਦੇ ਸਾਰੇ ਲੋਕ ਜਿਹੜੇ ਸੁੱਕੀ ਜਗ੍ਹਾ ਤੇ ਬੈਠੇ ਸੀ, ਸਾਰਿਆਂ ਨੇ ਬੜੀ ਦਰਿਆਦਿਲੀ ਵਿਖਾਈ ਆ ਔਰ ਪੰਜਾਬੀ ਹੋਣ ਦਾ ਸਬੂਤ ਦਿੱਤਾ ਜੀ।
ਲੇਕਿਨ ਜਾਫ਼ਰ ਸਾਹਿਬ, ਜਿੱਥੇ ਲੋਕ ਸੇਵਾ ਕਰ ਰਹੇ ਨੇ ਉੱਥੇ ਸਵਾਲ ਵੀ ਬੜੇ ਉੱਠ ਰਹੇ ਨੇ, ਗਰੀਬਾਂ ਨੂੰ ਲੈ ਕੇ, ਦਲਿਤਾਂ ਨੂੰ ਲੈ ਕੇ, ਪਿਛੜਿਆਂ ਨੂੰ ਲੈ ਕੇ, ਕੁਝ ਖਾਸ ਕਮਿਊਨਿਟੀਆਂ ਨੂੰ ਲੈ ਕੇ ਕੁਝ ਲੋਕਾਂ ਦੇ ਵੱਲੋਂ ਅਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਜਿਹੜੀਆਂ ਕਿ ਸਮਾਜ ਦੇ ਵਿੱਚ ਰਹਿੰਦੇ ਹੋਏ ਸ਼ੋਭਦੀਆਂ ਨਹੀਂ ਆ। ਕੀ ਕਹਿਣਾ ਚਾਹੁੰਦੇ ਹੋ?
ਆ ਨਹੀਂ, ਇਹਨੂੰ ਮੈਂ ਦੋ ਹਿੱਸਿਆਂ ਦੇ ਵਿੱਚ ਵੰਡਾਂਗਾ ਇੱਕ ਗੱਲ ਨੂੰ। ਆ ਪਹਿਲੀ ਗੱਲ ਤੇ ਇਹ ਹੈ ਕਿ ਸਾਡੇ ਸਿੱਖ ਧਰਮ ਦੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ, ਗੁਰਾਂ ਦਾ ਸਲੋਗਨ ਹੈ ਕਿ ਮਾਨਸ ਕੀ ਜਾਤ ਸਭੀ ਏਕ ਹੀ ਪਹਿਚਾਨਬੋ। ਜਿਹੜੇ ਤਾਂ ਬਾਬੇ ਨਾਨਕ ਜੀ ਦੇ ਫਲਸਫੇ ਨੂੰ ਮੰਨਦੇ ਆ ਜਾਂ ਸ੍ਰੀ ਗੁਰੂ ਰਾਮਦਾਸ ਜੀ ਦੀ ਚਰਨ ਛੋਹ ਧਰਤੀ ਦੇ ਉੱਪਰ ਬੈਠੇ, ਜਿੱਥੇ ਉਹਨਾਂ ਨੇ ਕਈ ਸਾਲ ਅਹ, ਸ੍ਰੀ ਹਰਿਮੰਦਰ ਸਾਹਿਬ ਵਿੱਚ ਬਿਤਾਏ, ਲੰਗਰ ਪ੍ਰਥਾ ਨੂੰ ਅੱਗੇ ਲੈ ਕੇ ਗਏ, ਸ਼ੁਰੂਆਤ ਕੀਤੀ। ਔਰ ਬਾਬਾ ਨਾਨਕ ਜੀ ਜਿੱਥੇ ਆ ਮਲਕ ਭਾਗੋ ਦਾ ਸਵਾਦ ਲਈ ਖਾਣਾ ਛੱਡ ਕੇ, ਸਵਾਦਿਸ਼ਟ ਖਾਣਾ ਛੱਡ ਕੇ ਤੇ ਭਾਈ ਲਾਲੋ ਜੀ ਦੇ ਘਰ ਜਾ ਕੇ ਗਰੀਬ ਦੇ ਕੁਟੀਆ ਦੇ ਵਿੱਚ ਜਾ ਕੇ ਖਾਣਾ ਖਾਧਾ। ਇਹੋ ਜਿਹੀਆਂ ਤਮਾਮ ਮਿਸਾਲਾਂ ਨੇ ਸਾਡੇ Punjab ਦੇ ਵਿੱਚ, ਸਾਡੇ ਗ੍ਰੰਥਾਂ ਦੇ ਵਿੱਚ, ਧਾਰਮਿਕ ਗ੍ਰੰਥਾਂ ਦੇ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਸਾਖੀਆਂ ਦੇ ਵਿੱਚ ਦਰਜ ਨੇ। ਪਰ ਜਿਹੜੇ ਕੁਝ ਲੋਕ, ਮੈਂ ਸਾਰੇ ਲੋਕਾਂ ਨੂੰ ਟਾਰਗੇਟ ਨਹੀਂ ਕਰਦਾ, ਕੁਝ ਲੋਕ ਜਿਹੜੇ ਇਹ ਧਰਮ ਦੀ ਜਾਤ ਪਾਤ ਦੇ ਨਾਮ ਵਿੱਚ ਇਸ ਆਫਤ ਦੀ, ਇਸ ਮੁਸੀਬਤ ਦੀ, ਕੁਦਰਤੀ ਆਫਤ ਦੀ ਘੜੀ ਵਿੱਚ ਜਾਤ ਪਾਤ ਦਾ ਵਿਤਕਰਾ ਕਰਦੇ ਨੇ, ਮੈਨੂੰ ਲੱਗਦਾ ਕਿ ਉਹ ਅੱਛਾ ਨਹੀਂ ਕਰ ਰਹੇ। ਪਹਿਲੀ ਗੱਲ ਤਾਂ ਇਹ ਆ। ਦੂਸਰੀ ਗੱਲ ਇਹ ਆ ਕਿ ਜੇ ਮੈਂ ਇਸ ਨੂੰ ਰਾਜਨੀਤੀ ਦੇ ਨਾਲ ਗਿਣਾ ਤਾਂ, ਕਿਉਂਕਿ ਬੀਜੇਪੀ ਆਰਐਸਐਸ ਜਿਹੜੀ ਆ ਹਮੇਸ਼ਾ ਤੋਂ ਉਹਦਾ ਏਜੰਡਾ ਜਿਹੜਾ ਰਿਹਾ ਵਾ ਉਹ ਜਾਤੀਵਾਦ ਦੀ ਰਾਜਨੀਤੀ ਨੂੰ ਲੈ ਕੇ। ਉਹਨਾਂ ਨੇ ਜੇ ਗਿਆਰਾਂ ਸਾਲ ਤੋਂ ਮੁਲਕ ਦੇ ਵਿੱਚ ਰਾਜ ਕਰ ਰਹੇ ਨੇ ਤੇ ਉਹ ਜਾਤੀਵਾਦ ਦੇ ਉੱਪਰ, ਹਿੰਦੂ ਮੁਸਲਿਮ ਦੇ ਉੱਪਰ ਹੀ ਉਹ ਜਿਹੜਾ ਰਾਜ ਕਰ ਰਹੇ ਆ। ਉਹ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਨੂੰ ਟਾਰਗੇਟ ਕਰਦੇ ਹੋਏ ਇਹ ਆਰਐਸਐਸ ਦਾ ਜਿਹੜਾ ਨੈਰੇਟਿਵ Punjab ਦੇ ਵਿੱਚ ਇੱਕ ਫੈਲਾਇਆ ਗਿਆ, ਇਸ ਆਫਤ ਦੀ ਘੜੀ ਦੇ ਵਿੱਚ ਉਹਨਾਂ ਨੇ ਇਹਦਾ ਖੂਬ ਇਸਤੇਮਾਲ ਕੀਤਾ। ਇਹ ਹੜ੍ਹਾਂ ਦੇ ਉੱਪਰ ਜਿਸ ਕਿਸ ਤਰ੍ਹਾਂ ਆਏ ਨੇ ਹੜ੍ਹ, ਕਿਉਂ ਆਏ ਨੇ ਹੜ੍ਹ, ਇਹਦੇ ਉੱਪਰ ਅਸੀਂ ਕਿਸੇ ਦਿਨ ਤੁਹਾਡੇ ਨਾਲ ਬਾਅਦ ਚ ਅਲੱਗ ਗੱਲ ਕਰਾਂਗੇ। ਅੱਜ ਗੱਲ ਜਿਹੜੀ ਤੁਸੀਂ ਕੀਤੀ ਮੈਂ ਉਹਦਾ ਜਵਾਬ ਦੇ ਰਿਹਾ। ਔਰ ਤੁਸੀਂ ਇਹ ਚੀਜ਼ ਭਲੀ ਭਾਤੀ ਸਮਝਦੇ ਵੀ ਹੋ, ਜਾਣਦੇ ਵੀ ਹੋ ਕਿ ਕਦੀ ਵੀ ਅੱਜ ਤੱਕ, ਮੇਰੀ ਉਮਰ ਸੰਤਾਲੀ ਸਾਲ ਹੋ ਗਈ, ਅਠਾਸੀ ਦਾ ਹੜ੍ਹ ਵੀ ਅਸੀਂ ਛੋਟੇ ਛੋਟੇ ਸੀ ਦੇਖਿਆ ਸੀ, ਉਸ ਟਾਈਮ ਵੀ ਇਸ ਤਰੀਕੇ ਦੀ ਆਫਤ ਸੀ। ਹਾਲਾਂਕਿ ਉਦੋਂ ਜਾਨੀ ਨੁਕਸਾਨ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੋਇਆ ਸੀ, ਮਾਲੀ ਨੁਕਸਾਨ ਵੀ ਵੱਡੇ ਪੱਧਰ ਤੇ ਹੋਇਆ ਸੀ। ਇਹ ਬਿਲਕੁਲ ਹੌਲੀ ਹੌਲੀ ਆਇਆ ਪਾਣੀ, ਜਿਸ ਦੇ ਨਾਲ ਲੋਕਾਂ ਨੇ ਫਸਲਾਂ ਤਾਂ ਸਾਰੀਆਂ ਟੋਟਲ ਬਰਬਾਦ ਹੋਈਆਂ, ਮਾਲ ਡੰਗਰ ਵੀ ਬਹੁਤ ਰੁੜਿਆ, ਪਰ ਇਹ ਸੀ ਕਿ ਜਾਨੀ ਮਾਲ ਬਹੁਤ, ਜਾਨੀ ਨੁਕਸਾਨ ਜਿਹੜਾ ਬਹੁਤ ਘੱਟ ਹੋਇਆ। ਮੈਂ ਉੱਥੇ ਆਉਣ ਲੱਗਾ ਕਿ ਇਹ ਜਿਹੜਾ ਨੈਰੇਟਿਵ ਜਿਹੜਾ ਫੈਲਾਇਆ ਗਿਆ Punjab ਦੇ ਵਿੱਚ, ਕੁਝ ਲੋਕ ਜਿਹੜਾ ਆਰਐਸਐਸ ਦਾ ਏਜੰਡਾ ਸੀ Punjab ਦੇ ਵਿੱਚ ਘੁਸ ਕੇ ਉਹਨੂੰ ਘੁਣ ਲਾਉਣ ਦਾ, ਕਿ ਇਹ ਇੱਕ ਸਟੇਟ ਆ ਜਿਹੜੀ ਕਿਸੇ ਕੋਲ ਝੁਕਦੀ ਨਹੀਂ ਆ, ਨਾ ਡਰਦੀ ਆ, ਭਾਵੇਂ ਇਹਨਾਂ ਨੂੰ ਕਿੱਲਾ ਠੋਕ ਕੇ ਰੋਕਿਆ ਗਿਆ, ਕਾਲੇ ਕਾਨੂੰਨਾਂ ਦੇ ਖਿਲਾਫ ਠੰਡ ਦੇ ਵਿੱਚ, ਗਰਮੀ ਦੇ ਵਿੱਚ ਸਾਡੇ ਕਿਸਾਨ, ਸਾਡੇ ਮਜ਼ਦੂਰ ਬੈਠੇ ਰਹੇ ਤੇ ਇਹ ਝੁਕਦੇ ਨਹੀਂ ਕਿਸੇ ਅੱਗੇ। ਉਹ ਇਹਨਾਂ ਨੂੰ ਜਾਤੀ ਤੌਰ ਤੇ ਵੰਡ ਕੇ ਤੇ ਸਤਾਈ ਦੀ ਸੱਤਾ ਦੇ ਵਿੱਚ ਆਉਣਾ ਚਾਹੁੰਦੇ ਆ। ਇਹ ਸਾਫ਼ ਗੱਲ ਆ।
ਇਹ ਇਹ ਚੀਜ਼ ਨੂੰ ਹਰ ਸਿਆਣਾ ਬੰਦਾ, ਪੋਲੀਟੀਕਲ ਬੰਦਾ ਇਸ ਗੱਲ ਨੂੰ ਸਮਝਦਾ ਹੈ। ਉਹ ਕੀ ਆ, ਕੁਝ ਬੰਦੇ ਚੁਣੇ ਮਿੱਥੇ ਇਹਨਾਂ ਨੇ ਹਾਇਰ ਕੀਤੇ ਆ, ਜਿਨ੍ਹਾਂ ਦੀਆਂ ਵੀਡੀਓ ਬਣਾ ਕੇ ਤੇ ਇਹ ਵੀਡੀਓ ਨੂੰ ਪੇਸ਼ ਕੀਤਾ ਗਿਆ ਕਿ Punjab ਦਾ ਅਸਲੀ ਚਿਹਰਾ। ਪਰ Punjab ਦਾ ਅਸਲੀ ਚਿਹਰਾ ਇਹ ਨਹੀਂ ਹੈ। Punjab ਦਾ ਜਿਹੜਾ ਅਸਲੀ ਚਿਹਰਾ ਹੈ, Punjab ਸਾਡਾ ਸਾਡਾ ਗਵਾਂਢੀ ਭਾਵੇਂ ਸਾਡੇ ਨਾਲ ਕੱਲ੍ਹ ਲੜਿਆ ਹੋਵੇ ਤੇ ਜੇ ਉਹ ਭੁੱਖਾ ਬੈਠਾ ਨਾ, ਤੇ ਅਸੀਂ ਰਾਤ ਨੂੰ ਜਾ ਕੇ ਉਹਦੇ ਘਰ ਰੋਟੀ ਲੈ ਕੇ ਜਾਵਾਂਗੇ ਕਿ ਅਸੀਂ ਤੇਰੇ ਵਾਸਤੇ ਪ੍ਰਸ਼ਾਦਾ ਲੈ ਕੇ ਆਏ ਆ, ਤੂੰ ਭੁੱਖਾ ਨਾ ਬੈਠ। Punjab ਦਾ ਇਹ ਫਲਸਫਾ, Punjab ਗੁਰੂਆਂ ਪੀਰਾਂ ਦੀ ਧਰਤੀ ਹੈ Punjab, ਇੱਥੇ ਕੋਈ ਵੀ ਭੁੱਖਾ ਨਹੀਂ ਸੌਂਦਾ ਹੈ। ਸੋ ਇਸ ਕਰਕੇ ਪਹਿਲੀ ਵਾਰ ਜਦੋਂ ਮੈਂ ਵੀ ਇਹ ਵੀਡੀਓ ਵੇਖੀਆਂ ਨੇ, ਮੇਰੇ ਵੀ ਵੇਖਣ ਚ ਆਈਆਂ ਨੇ ਵੀਡੀਓ, ਘੱਟੋ ਘੱਟ ਪੰਜਾਹ ਵੀਡੀਓ ਮੇਰੇ ਕੋਲ ਲੋਕਾਂ ਦੇ ਫੋਨ ਆਏ ਤੇ ਪੈਰਾਂ ਥੱਲਿਓਂ ਸਾਡੇ ਵੀ ਜ਼ਮੀਨ ਨਿਕਲੀ ਆ ਕਿ ਇਹ Punjab ਦੇ ਵਿੱਚ ਤਾਂ ਇਹ ਕਦੀ ਸੁਣੀ ਨਹੀਂ ਗੱਲ, ਇਹ ਪਹਿਲੀ ਵਾਰ ਕਿਸ ਤਰ੍ਹਾਂ ਇਹ ਤਰੀਕੇ ਨਾਲ ਹੋਣ ਲੱਗ ਗਿਆ ਜੀ, ਇਹਨਾਂ ਦਿਹਾੜੀ ਨਹੀਂ ਸਾਡੀ ਜਾਣਾ, ਡੀਸੀ ਮੈਡਮ ਨੂੰ ਕਹਿ ਰਹੇ ਨੇ ਲੋਕ। ਇਹ ਇੱਕ ਨੈਰੇਟਿਵ ਫੈਲਾਇਆ ਜਾ ਰਿਹਾ Punjab ਦੇ ਵਿਰੁੱਧ। ਉਹ ਕੀ ਕਰ ਰਹੇ ਨੇ, ਟਾਰਗੇਟ ਕਰ ਰਿਹਾ ਹਿੰਦੂ ਸਾਡਾ ਸਤਿਕਾਰਯੋਗ ਭਾਈਚਾਰਾ, ਹਿੰਦੂ ਭਾਈਚਾਰਾ, ਕ੍ਰਿਸਚਨ ਭਾਈਚਾਰਾ ਤੇ ਦਲਿਤ ਭਾਈਚਾਰਾ। ਉਹਨਾਂ ਨੂੰ ਪਤਾ ਹੈ ਕਿ ਜੱਟ ਵੋਟ ਸਾਨੂੰ ਪੈਣੀ ਨਹੀਂ ਹੈ, ਕਿਉਂਕਿ ਖਨੌਰੀ ਆਪਣਾ ਜਦੋਂ ਇਹ ਅੰਬਾਲੇ ਤੋਂ ਲੈ ਕੇ ਅੱਗੇ ਤੱਕ ਜਿਹਨਾਂ ਸਾਲ ਇੱਕ ਰਹੇ ਨੇ, ਜਦੋਂ ਕਾਲੇ ਕਾਨੂੰਨਾਂ ਦੇ ਵਿਰੁੱਧ ਛੇ ਸੌ ਬੰਦਾ ਮਰਿਆ, ਕਿਸਾਨ ਮਰਿਆ ਛੇ ਸੌ। ਉਸ ਤੋਂ ਬਾਅਦ ਹਮੇਸ਼ਾ ਹੀ ਡਟ ਕੇ ਮੋਦੀ ਦੇ ਵਿਰੁੱਧ ਰਿਹਾ ਕਿਸਾਨ, ਬੀਜੇਪੀ ਦੇ ਵਿਰੁੱਧ ਰਿਹਾ। ਉਹਨਾਂ ਨੂੰ ਪਤਾ ਵੀ ਇਹ ਵੋਟ ਤੇ ਸਾਨੂੰ ਪਾਉਣੀ ਨਹੀਂ ਆ। ਹਾਲਾਂਕਿ ਸਿੱਖ ਹਰ ਬਰਾਦਰੀ 'ਚ ਆ, ਜ਼ਰੂਰੀ ਨਹੀਂ ਕਿ ਜੱਟ ਜੱਟ ਹੀ ਸਿੱਖ ਹੁੰਦੇ ਨੇ, ਹਰ ਬਰਾਦਰੀ 'ਚ ਸਿੱਖ ਹੁੰਦੇ ਨੇ। ਮਜ਼੍ਹਬੀ ਸਿੱਖ ਆ, ਲਬਾਣੇ ਸਿੱਖ ਆ, ਰਾਮਗੜੀਏ ਸਿੱਖ ਆ, ਰਵਿਦਾਸੀਏ ਸਿੱਖ ਆ, ਪਰ ਉਹ ਸਿਰਫ ਕੁਝ ਇੱਕ ਕਮਿਊਨਿਟੀ ਨੂੰ ਟਾਰਗੇਟ ਕਰਕੇ ਉਹ ਸੱਤਾ ਚ ਆਉਣਾ ਚਾਹੁੰਦੇ ਆ ਕਿ ਜੱਟਾਂ ਦੇ ਨਾਲੋਂ ਐਸੀ ਭਾਈਚਾਰੇ ਨੂੰ ਤੋੜ ਦਿਓ, ਕ੍ਰਿਸਚਨ ਭਾਈਚਾਰੇ ਨੂੰ ਤੋੜ ਦਿਓ। ਸਮਾਂ ਵਾ, ਉਹ ਹਰ ਸਮੇਂ ਤੇ ਰਾਜਨੀਤੀ ਕਰਦੇ ਆ ਔਰ ਉਹ ਫਾਇਦਾ ਦੇਖਦੇ ਆ ਆਪਣਾ, ਔਰ ਇਹ ਫਾਇਦਾ ਦੇਖਦੇ ਹੋਏ ਉਹਨਾਂ ਨੇ ਇਹ ਜਿਹੜਾ ਇਹ ਪੱਤਾ ਵਾ ਖੇਡਿਆ ਔਰ ਇਹ ਪੱਤਾ ਸਕਸੈਸਫੁਲ ਰਿਹਾ। ਅਸੀਂ ਇਹ ਜਾਣਨੇ ਚੀਜ਼ ਕਿ ਉਹ ਇਸ ਚੀਜ਼ ਦੇ ਵਿੱਚ ਬੜੀ ਮਜ਼ਬੂਤੀ ਨਾਲ ਕਾਮਯਾਬ ਰਹੇ ਨੇ ਕਿ ਹਰ ਪੰਜਾਬੀ ਜਿਹੜਾ, ਹੁਣ ਜੇ ਮੈਂ ਪਿੱਛੇ ਚਲਾ ਜਾਂ ਥੋੜਾ, ਤੇ ਇਹ ਗੱਲ ਸ਼ੁਰੂਆਤ ਕਿੱਥੋਂ ਹੋਈ ਸੀ ਕਿ ਕ੍ਰਿਸਚਨਾਂ ਨੂੰ ਪਿੰਡਾਂ ਚੋਂ ਕੱਢ ਦਿਓ, ਕ੍ਰਿਸਚਨਾਂ ਨਾਲ ਮਿਲਣ ਵਰਤਨ ਨਾ ਰੱਖੋ। ਮਤਲਬ ਕਿ ਕ੍ਰਿਸਚਨਾਂ ਦੀਆਂ, ਬਾਲਮੀਕੀਆਂ ਦੀਆਂ, ਮਜ਼੍ਹਬੀ ਸਿੰਘਾਂ ਦੀਆਂ ਤੇ ਰਿਸ਼ਤੇਦਾਰੀਆਂ ਸਾਂਝੀਆਂ ਨੇ, ਇੱਕ ਦੂਜੇ ਨਹੁੰ ਤੋਂ ਮਾਸ ਥੋੜੀ ਨਾ ਟੁੱਟ ਜਾਏਗਾ, ਇਹ ਸਾਰੇ ਸਾਂਝੇ ਆ ਰਿਸ਼ਤੇਦਾਰੀਆਂ, ਇੱਕ ਦੂਜੇ ਵੱਲ ਰੋਟੀ ਬੇਟੀ ਦਾ ਰਿਸ਼ਤਾ ਸੰਬੰਧ ਆ ਇਹਨਾਂ ਦੇ, ਇਹ ਕਿਸ ਤਰ੍ਹਾਂ ਟੁੱਟ ਜਾਣਗੇ ਇੱਕ ਦੂਜੇ ਨਾਲ ਮਜ਼੍ਹਬੀ ਸਿੰਘ, ਬਾਲਮੀਕੀ ਤੇ ਕ੍ਰਿਸਚਨ। ਬੇਸਿਕਲੀ ਇਹ ਨਾ ਟਾਰਗੇਟ ਹੀ ਇਹ ਕੀਤਾ ਹੈ ਕਿ ਜਿਹੜਾ ਇਹ ਤਿੰਨੇ ਭਾਈਚਾਰੇ ਨੇ, ਚਾਰੇ ਭਾਈਚਾਰੇ ਨੇ, ਰਵਿਦਾਸੀਆ ਭਾਈਚਾਰਾ ਵੀ ਨਾਲ ਜੋੜਿਆ ਗਿਆ, ਇਹਨਾਂ ਨੂੰ ਤੋੜ ਕੇ ਸਿੱਖ ਭਾਈਚਾਰੇ ਨਾਲੋਂ, ਜੱਟਾਂ ਨਾਲੋਂ ਇਹਨਾਂ ਨੂੰ ਅਲੱਗ ਕਰ ਦਿਓ ਤੇ ਹਿੰਦੂ ਭਾਈਚਾਰੇ ਨੂੰ ਨਾਲ ਜੋੜ ਕੇ ਤੇ ਇਹਨਾਂ ਦੀ ਵੋਟ ਲੈ ਕੇ ਤੇ ਗਵਰਨਮੈਂਟ ਬਣਾਉਣੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ। ਇਹ ਇਹ ਮੁੱਖ ਏਜੰਡਾ ਹੈ। ਇਹਨੂੰ ਮਤ ਸਮਝਿਆ ਜਾਏ ਕਿ Punjab ਦੇ ਵਿੱਚ ਇਹੋ ਜਿਹੀ ਗੱਲ ਹੈ। Punjab ਦੇ ਵਿੱਚ ਬਹੁ ਗਿਣਤੀ ਲੋਕ ਆ ਜਿਹੜੇ ਰੱਬ ਨੂੰ ਮੰਨਣ ਵਾਲੇ ਲੋਕ ਨੇ ਰਹਿੰਦੇ ਇੱਥੇ, ਰੱਬ ਤੋਂ ਡਰਨ ਵਾਲੇ ਲੋਕ ਨੇ, ਦੁਆ ਬੰਦਗੀ ਅਰਦਾਸ ਸਾਰੇ ਕਰਦੇ ਨੇ, ਸ਼੍ਰੀ ਹਰਿਮੰਦਰ ਸਾਹਿਬ ਜਾਂਦੇ ਨੇ, ਜਿਹੜਾ ਜਿਹੜਾ ਜਿਸ ਜਿਸ ਈਸਟ ਨੂੰ ਮੰਨਦਾ ਉੱਥੇ ਜਾਂਦੇ ਨੇ। ਔਰ ਵੈਸੇ ਵੀ ਇਹ ਜਿਹੜੀ ਮਿੱਟੀ ਹੈ, ਇਹ ਧਰਤੀ ਹੈ, ਇਹ ਸੂਰਬੀਰਾਂ ਨੂੰ ਜਨਮ ਦੇਣ ਵਾਲੀ ਹੈ। ਇਹ ਜ਼ਰੂਰੀ ਨਹੀਂ ਕਿ ਸੂਰਬੀਰ ਕਿਹੜੀ ਕਾਸਟ ਤੋਂ ਪੈਦਾ ਹੋਣਾ, ਸਾਰਿਆਂ ਦਾ ਬਲੱਡ ਜਿਹੜਾ ਉਹ ਇੱਕੋ ਹੀ ਆ ਪੰਜਾਬੀਆਂ ਦਾ। ਕਿਸੇ ਨੂੰ ਵੀ ਛੇੜ ਲਓ, ਇੱਥੇ ਯੋਧੇ ਹੀ ਆ ਇੱਕ ਸੇ ਬੜ੍ਹਕਰ ਇੱਕ। ਸੋ ਇਸ ਕਰਕੇ ਸਾਰੇ ਸਾਡੇ ਇੱਥੇ ਜਿਹਨਾਂ ਦਾ ਮਨ ਜਿਹੜਾ, ਦਿਲ ਜਿਹੜਾ, ਸੇਮ ਇੱਕੋ ਜਿਹਾ ਹੀ ਆ ਸਾਰਿਆਂ ਦਾ। ਜਿਹਦੇ ਕੋਲ ਜਿੰਨਾ ਜਿੰਨਾ ਸਰਦਾ ਵਾ ਉਹਨਾਂ ਕੀਤਾ। ਸੋ ਇਹ ਇਹ ਇਹਨੂੰ ਮੈਂ ਇਹਨੂੰ ਇਹ ਨਹੀਂ ਸਮਝਾਂਗਾ ਕਿ ਕਿਸੇ ਭਾਈਚਾਰੇ ਨੇ ਵਿਸ਼ੇਸ਼ ਨੇ ਕਿਸੇ ਨਾਲ ਪੱਖਪਾਤ ਕੀਤਾ। ਇਹ ਉੱਪਰੋਂ ਇੱਕ ਬੂਥ ਲੈਵਲ ਤੇ ਬੰਦੇ ਇਹਨਾਂ ਫਿੱਟ ਕੀਤੇ ਨੇ। ਸਾਨੂੰ ਪਤਾ ਲੱਗ ਰਿਹਾ ਸੀ ਬੜੀ ਦੇਰ ਦਾ ਕਿ ਬੀਜੇਪੀ ਜਿਹੜੀ ਆ, ਆਰਐਸਐਸ ਜਿਹੜੀ ਆ, ਇਹ ਬੂਥ ਲੈਵਲ ਤੇ ਘੁਸ ਚੁੱਕੇ ਨੇ। ਇਹ ਆਪਣੇ ਮੰਡਲ ਪ੍ਰਧਾਨ ਇਹ ਉਹ ਲਟਰਨ ਪਟਰਨ ਲਾ ਰਹੇ ਨੇ ਔਰ ਇਹਨਾਂ ਨੇ ਸਾਨੂੰ ਉਮੀਦ ਸੀ ਕਿ ਇਹ ਕਰਨਾ ਸੀ ਔਰ ਇਹ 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 ਇਸ ਆਫਤ ਦੀ ਘੜੀ ਵਿੱਚ ਨਿਕਲ ਕੇ ਚੀਜ਼ ਸਾਹਮਣੇ ਆਈ ਹੈ।
ਜਾਫਰ ਸਾਹਿਬ, ਇੱਕ ਗੱਲ ਹੋਰ ਦੇਖੀ ਗਈ ਹੈ ਕਿ ਇਸ ਵੇਲੇ ਕੁਝ ਪੰਜਾਬੀ ਕਲਾਕਾਰਾਂ ਦੇ ਵੱਲੋਂ, ਆਰਟਿਸਟਾਂ ਦੇ ਵੱਲੋਂ ਜਿਹੜੇ ਆ ਉਹ ਟਰੈਕਟਰ ਵੰਡੇ ਜਾ ਰਹੇ ਨੇ, ਪੈਸੇ ਵੰਡੇ ਜਾ ਰਹੇ ਨੇ, ਇਸ ਨੀਤੀ ਨੂੰ ਕਿਵੇਂ ਦੇਖਦੇ ਹੋ?
ਨਹੀਂ, ਬੜੀ ਅੱਛੀ ਗੱਲ ਹੈ। ਬੜੇ ਸਿੰਗਰ ਜਿਹੜੇ ਸਾਡੇ Punjab ਦੇ, ਦਿਲਜੀਤ ਦੋਸਾਂਝ ਤੋਂ ਲੈ ਕੇ ਇਹ ਜਿੰਨੇ ਲੜਕੇ ਨੇ ਸਾਡੇ ਪੰਜਾਬੀ ਸਿੰਗਰ, ਆ ਸਾਡਾ ਸੋਨੂ ਸੂਦ ਆਇਆ ਪਿਆ ਇੱਥੇ ਘੁੰਮਦਾ ਪਿਆ ਆਪਣੇ ਪਰਿਵਾਰ ਦੇ ਨਾਲ। ਇਹ ਇਹ ਬੜੀ ਅੱਛੀ ਗੱਲ ਆ, ਆਪਣੇ ਪੰਜਾਬੀ ਹੋਣ ਦਾ ਸਬੂਤ ਦੇ ਰਿਹਾ, ਪੰਜਾਬੀ ਸਪੂਤ ਹੋਣ ਦਾ ਸਬੂਤ ਦੇ ਰਿਹਾ। ਸੋ ਇਸ ਕਰਕੇ ਜਿਹੜੀ ਟਰੈਕਟਰਾਂ ਦੀ ਨੀਤੀ ਆ ਨਾ, ਮੇਰੇ ਮੁਤਾਬਕ ਜੇ ਮੇਰੀ ਵਿਅਕਤੀਗਤ ਰਾਏ ਲਈ ਜਾਵੇ ਤਾਂ ਇਹ ਇਸ ਤਰ੍ਹਾਂ ਹੋਣਾ ਚਾਹੀਦਾ ਕਿ ਇੱਕ ਪਿੰਡ ਦੀ ਪੰਚਾਇਤ ਨੂੰ, ਇੱਕ ਕਿਸਾਨ ਨੂੰ ਨਹੀਂ ਟਰੈਕਟਰ, ਕਿਉਂਕਿ ਕਿਸਾਨ ਤੇ ਹਜ਼ਾਰਾਂ ਨੇ। ਕਿਸਾਨ, ਅੱਗੇ ਵੀ ਮੈਂ ਗੱਲ ਕਰ ਚੁੱਕਾ ਕਿ ਕਿਸਾਨ ਸਿਰਫ ਜੱਟ ਸਿੱਖ ਨਹੀਂ ਹੈ। ਮੈਂ ਵੀ ਕਿਸਾਨ ਹਾਂ, ਮੇਰੇ ਕੋਲ ਵੀ ਜ਼ਮੀਨ ਹੈ, ਮੈਂ ਵੀ ਇੱਕ ਕਿਸਾਨ ਹੈ, ਹਨਾ। ਕਿਸਾਨ ਕ੍ਰਿਸਚਨ ਵੀ ਨੇ, ਕਿਸਾਨ ਮਜ਼੍ਹਬੀ ਸਿੰਘ ਵੀ ਨੇ, ਕਿਸਾਨ ਰਾਮਗੜ੍ਹੀਆ ਵੀ ਨੇ, ਕਿਸਾਨ ਲਬਾਣਾ ਸਿੱਖ ਵੀ ਨੇ, ਕਿਸਾਨ ਰਵਿਦਾਸੀਆ ਸਿੱਖ ਵੀ ਨੇ, ਕਿਸਾਨ ਕੰਬੋਜ ਸਿੱਖ ਵੀ ਨੇ। ਕਿਸਾਨ ਸਾਰੇ ਕਿਸਾਨ ਹੈ। ਅਸੀਂ ਆ ਇਹ ਚੀਜ਼ ਨੂੰ ਆ ਮੈਨੂੰ ਲੱਗਦਾ ਕਿ ਮੇਰੀ ਇਹਨਾਂ ਦੀ ਆਈਡੀਓਲੋਜੀ ਜਿਹੜੀ ਆ ਇਹ ਹੋਣੀ ਚਾਹੀਦੀ ਆ ਕਿ ਇੱਕ ਪੰਚਾਇਤ ਨੂੰ ਇੱਕ ਟਰੈਕਟਰ, ਉਹ ਵੇਖਿਆ ਜਾਵੇ ਕਿ ਜਿੱਥੇ ਜ਼ਰੂਰਤ ਹੈ ਕਿ ਉਸੇ ਦੇ ਕਿਸਾਨਾਂ ਕੋਲ ਜ਼ਿਆਦਾਤਰ ਟਰੈਕਟਰ ਨਹੀਂ ਹੈਗੇ, ਤਾਂ ਇੱਕ ਪੰਚਾਇਤ ਨੂੰ ਉਹ ਟਰੈਕਟਰ ਜਿਹੜਾ ਵਾ ਅਲਾਟ ਕੀਤਾ ਜਾਵੇ ਕਿ ਕੋਈ ਵੀ ਗਰੀਬ, ਉਹਦੇ ਵਿੱਚ ਇੱਕ ਮਤਾ ਪਾਇਆ ਜਾਵੇ ਜਿਹਦੇ ਵਿੱਚ ਕੋਈ ਵੀ ਗਰੀਬ ਬੰਦਾ ਜਿਹਦੇ ਕੋਲ ਇੱਕ ਕਿੱਲਾ ਦੋ ਕਿੱਲੇ ਜ਼ਮੀਨ ਹੈ ਜਾਂ ਠੇਕੇ ਤੇ ਲੈ ਕੇ ਜ਼ਮੀਨ ਉਹ ਵਾਹ ਰਿਹਾ, ਤੇ ਉਹ ਜਿਹੜਾ ਟਰੈਕਟਰ ਦਾ ਇਸਤੇਮਾਲ ਕਰ ਸਕਦਾ। ਕਈ ਵਾਰੀ ਹੁੰਦਾ ਕਿ ਅਸੀਂ ਇਹ ਇਹ ਮਤਾ ਪਾ ਲਿਆ ਜਾਂਦਾ ਗੁਰਦੁਆਰਾ ਸਾਹਿਬ ਬੈਠ ਕੇ, ਮੈਂ ਬੜੀ ਵਾਰ ਵੇਖੀਦਾ Punjab ਦੇ ਵਿੱਚ ਆਮ ਕਿ ਇਹ ਸਿਰਫ ਐਸੇ ਹੀ ਕਾਸਟ ਨੂੰ ਜਿਹੜਾ ਟਰੈਕਟਰ ਦਿੱਤਾ ਜਾਏਗਾ, ਇਹ ਇਹ ਸਾਨੂੰ ਫਲਾਨੀ ਬਰਾਦਰੀ ਦਾ ਹੀ ਬੰਦਾ, ਜਿਸ ਤਰ੍ਹਾਂ ਹੁਣ ਵੀ ਰਾਸ਼ਨ ਦੀ ਵੀ ਕੋਈ ਗੱਲਾਂ ਚੱਲੀਆਂ ਨੇ, ਕੁਝ ਦਿੱਤਾ ਜਾਏਗਾ। ਇਹ ਫਿਰ ਇਸ ਤਰੀਕੇ ਨਾਲ ਫਿਰ ਹੋਰ ਵਿਤਕਰਾ ਜਿਹੜਾ ਸਾਡੇ Punjab ਦੇ ਵਿੱਚ ਵਧੇਗਾ। ਇਹ ਚੀਜ਼ ਹੋਣੀ ਚਾਹੀਦੀ ਹੈ ਕਿ ਮਤਾ ਪਏ ਕਿ ਇਹ ਟਰੈਕਟਰ ਸਾਂਝਾ ਹੈ ਸਾਰਿਆਂ ਦਾ, ਚਾਹੇ ਉਹ ਹਿੰਦੂ ਹੈ, ਚਾਹੇ ਪ- Punjab ਪਿੰਡ ਦੇ ਵਿੱਚ ਮੁਸਲਮਾਨ ਹੈ, ਚਾਹੇ ਉਹ ਸਿੱਖ ਹੈ, ਚਾਹੇ ਉਹ ਈਸਾਈ ਹੈ, ਕਿਸੇ ਕੋਈ ਵੀ ਧਰਮ ਦਾ ਬੰਦਾ ਹੈ, ਇਹ ਸਾਰਿਆਂ ਦਾ ਸਾਂਝਾ ਹੈ। ਇਹ ਕੋਈ ਵੀ ਬੰਦਾ ਜਿਹੜਾ ਵਾ ਇਹ ਟਰੈਕਟਰ ਦਾ ਇਸਤੇਮਾਲ ਕਰ ਸਕਦਾ ਹੈ। ਇਸ ਤਰ੍ਹਾਂ ਦੀ ਪਾਲਿਸੀ ਹੋਣੀ ਚਾਹੀਦੀ, ਫਿਰ ਵਧੀਆ ਰਹੇਗਾ।
ਜਾਫ਼ਰ ਸਾਹਿਬ, ਇੱਕ ਚੀਜ਼ ਹੋਰ ਵੀ ਦੇਖੀ ਜਾ ਰਹੀ ਹੈ ਕਿ ਇਸ ਚੀਜ਼ ਦਾ ਮੁੱਦਾ ਤਕਰੀਬਨ ਹੀ ਹਰ ਪੰਜਾਬੀ, ਹਰ ਘਰ 'ਚ ਗੱਲ ਚੱਲਦੀ ਹੈ ਕਿ ਹੜ੍ਹ ਕੁਦਰਤੀ ਨਹੀਂ ਲਿਆਂਦੇ ਗਏ ਨੇ, ਕਿਉਂਕਿ ਬੀਤੇ ਦਿਨੀ ਜਿਹੜਾ ਬੀਬੀਐਮਬੀ ਦੀ ਰਿਪੋਰਟ ਵੀ ਆਈ, ਉਹ ਵੀ ਵੱਡੇ ਖੁਲਾਸੇ ਕਰਦੀ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਬਿਲਕੁਲ ਜੀ, ਬਿਲਕੁਲ। ਇਹ ਇਹ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਇਹ ਜਿਹੜਾ ਹੜ੍ਹ ਜਿਹੜਾ ਵਾ ਇਹ ਲਿਆਂਦਾ ਗਿਆ ਵਾ। ਇਹ ਜਿਹੜੀ ਅਹ ਹੜ੍ਹ ਦੀ ਮਾਰ ਆ Punjab ਨੂੰ, ਜਿਹੜੀ ਇਹ ਪ- ਹਰ ਦੂਜੇ ਸਾਲ ਪੈਂਦੀ ਆ, ਇਹਨੂੰ ਬੜੀ ਤਰੀਕੇ ਨਾਲ ਰੋਕਿਆ ਜਾ ਸਕਦਾ ਸੀ। ਜਦੋਂ ਪਤਾ ਸੀ ਸਾਨੂੰ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਪਹਾੜੀਆਂ ਦੇ ਉੱਪਰ ਬਾਰਿਸ਼ ਹੋ ਰਹੀ ਹੈ, ਤਾਂ ਇੱਥੇ ਫਲੱਡ ਦੇ ਗੇਟ ਕਿਉਂ ਨਹੀਂ ਹੌਲੀ ਹੌਲੀ ਰੋਕੇ ਗਏ? ਕਿਉਂ ਨਹੀਂ ਪਾਣੀ ਹੌਲੀ ਹੌਲੀ ਛੱਡਿਆ ਗਿਆ? ਸਾਡੀਆਂ ਅੱਜ ਵੀ ਜਾ ਕੇ ਦੇਖੋ, ਪਾਣੀ ਬਹੁਤ ਜ਼ਿਆਦਾ ਤੇਜ਼ ਸੀ, ਪਾਣੀ ਦਾ ਬਹਾਵ ਪ- ਪੂਰਾ ਰੁੜ ਰਿਹਾ ਸੀ ਪੂਰਾ ਸਾਡਾ Punjab. ਅਜਨਾਲਾ ਰੁੜ ਰਿਹਾ ਸੀ, ਡੇਰਾ ਰੁੜ ਰਿਹਾ ਸੀ, ਤਰਨਤਾਰਨ ਰੁੜ ਰਿਹਾ ਸੀ, ਪਰ ਸਾਡੀਆਂ ਨਹਿਰਾਂ ਸਾਰੀਆਂ ਸੁੱਕੀਆਂ ਸੀ। ਇਹ ਕੀ ਪਾਲਿਸੀ ਸੀ? ਬੀਬੀਐਮਬੀ ਦੀ ਜਿਹੜੀ ਬੈਠਕ ਸੀ, ਉਹਦੇ ਵਿੱਚ ਇਹਨਾਂ ਨੂੰ ਸਰਕਾਰ ਨੂੰ ਬੁਲਾਇਆ ਗਿਆ, ਇਸ ਸਰਕਾਰ ਨੇ ਸ਼ਿਰਕਤ ਹੀ ਨਹੀਂ ਕੀਤੀ, ਵਿੱਚ ਜਾ ਕੇ ਮੀਟਿੰਗ ਦੇ ਵਿੱਚ ਹਿੱਸਾ ਨਹੀਂ ਲਿਆ ਗਿਆ। ਉਹਦਾ ਕੀ ਕਾਰਨ ਸੀ? ਕਿਉਂਕਿ ਪਾਲਿਸੀਜ਼ ਇਹ ਉਹਦਾ ਬਾਰੇ ਕੋਈ ਪਤਾ ਹੋਵੇ ਤਾਂ ਜਾ ਕੇ ਉੱਥੇ ਡਿਸਕਸ ਕਰਨ ਨਾ ਕਿ ਗੱਲ ਕਰਨੀ ਕੀ ਆ। ਇੱਕ ਬੰਨੇ ਕਿਹਾ ਗਿਆ ਕਿ ਦੋ ਸੌ ਛਿਹੱਤਰ ਕਰੋੜ ਰੁਪਈਆ ਇਸ ਡਿਪਾਰਟਮੈਂਟ ਨੂੰ, ਚਲੋ ਇਰੀਗੇਸ਼ਨ ਡਿਪਾਰਟਮੈਂਟ ਨੂੰ ਵਾਸਤੇ ਰੱਖਿਆ ਗਿਆ, ਨਹਿਰਾਂ ਦੀ ਖੁਦਾਈਆਂ ਵਾਸਤੇ, ਨਹਿਰਾਂ ਦੀਆਂ ਸਫਾਈਆਂ ਵਾਸਤੇ, ਕੱਸੀਆਂ ਦੀਆਂ ਸਫਾਈਆਂ ਵਾਸਤੇ। ਉਹ ਜਿਹੜਾ ਸੋ ਦੋ ਸੌ ਛਿਹੱਤਰ ਕਰੋੜ ਰੁਪਈਆ ਸਰਕਾਰ ਨੇ ਕਿੱਥੇ ਫੂਕਿਆ, ਕਿੱਥੇ ਰੱਖਿਆ? ਇੱਕਦਮ ਜਦੋਂ ਪਾਣੀ ਆਇਆ ਵਾ, ਦਸ ਦਿਨ ਤੱਕ ਕੋਈ ਵੀ ਸਰਕਾਰੀ ਨੁਮਾਇੰਦਾ ਜਿਹੜਾ ਵਾ ਸਰਕਾਰ ਦਾ, ਕੋਈ ਸਾਡਾ ਸੀਐਮ ਨਹੀਂ ਉੱਥੇ ਪਹੁੰਚਿਆ, ਕੋਈ ਮਿਨਿਸਟਰ ਨਹੀਂ ਪਹੁੰਚਿਆ। ਇਹ ਇੱਕ ਦੋ ਐਮਐਲਏ ਲੋਕਲ ਜਿਹਨਾਂ ਦਾ ਫਰਜ਼ ਬਣਦਾ ਸੀ, ਉਹ ਤਾਂ ਘੁੰਮ ਰਹੇ ਸੀ ਇੱਥੇ, ਹਨਾ? ਉਹਨਾਂ ਦਾ ਉਹਨੇ ਘੁੰਮਣਾ ਸੀ ਆਪਣੇ ਹਲਕੇ ਦੇ ਵਿੱਚ। ਕੋਈ ਸਰਕਾਰ ਵੱਲੋਂ ਕੋਈ ਬਿਆਨ ਨਹੀਂ ਆਇਆ, ਕੋਈ ਰਾਹਤ ਫੰਡ ਦਾ ਕੋਈ ਐਲਾਨ ਨਹੀਂ ਕੀਤਾ ਗਿਆ। ਹੁਣ ਆਣ ਕੇ ਭਗਵੰਤ ਮਾਨ ਜੀ ਇੱਕ ਫੇਰਾ ਲਾ ਕੇ, ਪੀ ਕੇ ਰੋਟੀ, ਬਹਿ ਕੇ ਚੌਂਕੜੀ ਮਾਰ ਕੇ, ਖਾ ਕੇ ਜਾ ਕੇ ਹਸਪਤਾਲ ਦੇ ਵਿੱਚ ਦਾਖਲ ਹੋ ਗਏ ਨੇ। ਇਹ ਇਹ ਨੀਤੀਆਂ ਨਹੀਂ ਨਾ ਸਰਕਾਰ ਦੀਆਂ। ਐਕਚੁਅਲੀ ਇਹ ਵੀ ਮ- ਨਰਿੰਦਰ ਮੋਦੀ ਦੀ, ਬੀਜੇਪੀ ਦੀ, ਆਰਐਸਐਸ ਦੀ ਨੀਤੀ ਉੱਪਰ ਚੱਲਦੇ ਨੇ। ਐਵੇਂ ਥੋੜੀ ਨਾ ਇਹਨਾਂ ਨੂੰ ਬੀ ਟੀਮ ਕਿਹਾ ਜਾਂਦਾ ਆਪ ਵਾਲਿਆਂ ਨੂੰ, ਕਿਉਂਕਿ ਇਹ ਵੀ ਚਾਹੁੰਦੇ ਨੇ ਕਿ ਪ- Punjab ਕੰਗਾਲ ਹੋਵੇ, ਕੰਗਾਲ ਹੋਵੇ ਤੇ ਪੰਜ ਪੰਜ ਸੌ ਰੁਪਈਆ ਦੇ ਕੇ ਇਹਨਾਂ ਨੂੰ ਵੋਟ ਖਰੀਦ ਕੇ ਇਹਨਾਂ ਦੀ ਫਿਰ ਤੋਂ ਗਵਰਨਮੈਂਟ ਜਿਹੜੀ ਆ ਵਾਪਸ ਰਿਟਰਨ ਕੀਤੀ ਜਾਵੇ, ਹਨਾ? ਸੋ ਇਸ ਕਰਕੇ ਇਹ ਬੜੀਆਂ ਡੂੰਘੀਆਂ ਗੱਲਾਂ ਨੇ। ਸਹੋਤਾ ਸਾਹਿਬ, ਅੱਜ ਰਾਸ਼ਨ ਵੰਡਣ ਵਾਸਤੇ ਆਏ ਆ। ਸੋ ਅਸੀਂ ਮੈਨੂੰ ਲੱਗਦਾ ਹੈ ਕਿਸੇ ਦਿਨ ਕਮਰੇ ਦੇ ਵਿੱਚ ਬੈਠ ਕੇ ਇਹਨਾਂ ਗੱਲਾਂ ਬਾਰੇ ਗੰਭੀਰਤਾ ਦੇ ਨਾਲ ਅ, ਇਹਦੇ ਬਾਰੇ ਅਸੀਂ ਡਿਸਕਸ ਕਰਾਂਗੇ। ਸੋ ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਇਹ ਸਨ Sonu Jaffar ਜੀ, ਜਿਨ੍ਹਾਂ ਨੇ ਖੁੱਲ੍ਹ ਕੇ ਜਿਹੜਾ ਇਸ Punjab ਦੇ ਵਿੱਚ ਜੋ ਹੋ ਰਿਹਾ ਉਹਦੇ ਤੇ ਗੱਲ ਕੀਤੀ ਔਰ ਉਹਨਾਂ ਨੇ ਸੰਦੇਸ਼ ਵੀ ਦਿੱਤਾ ਹੈ ਕਿ ਇਹ ਸਮਾਂ ਜਿਹੜਾ ਹੈ ਉਹ ਕਿਸੇ ਤਰ੍ਹਾਂ ਦੇ ਭੇਦਭਾਵ ਕਰਨ ਦਾ ਨਹੀਂ ਆ। ਇਹ ਸਮਾਂ ਹੈ ਕਿ ਅਸੀਂ ਮਿਲ ਕੇ ਪੰਜਾਬੀ ਬਣ ਕੇ ਪੰਜਾਬੀਆਂ ਦੀ ਮਦਦ ਕਰੀਏ, ਕਿਉਂਕਿ ਇਹ ਸਮਾਂ ਜਿਹੜਾ ਹੈ ਉਹ ਦਰਦ ਵਾਲਾ ਹੈ। ਇਸ ਵੇਲੇ ਪੰਜਾਬੀਆਂ ਨੂੰ ਸਾਥ ਦੀ ਲੋੜ ਹੈ। ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਦੇ ਸਕਦੇ ਹੋ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਆਪਣਾ ਦੋਸਤ ਸੁਰਿੰਦਰ ਸਹੋਤਾ, ਤੁਸੀਂ ਦੇਖ ਰਹੇ ਹੋ Azad Lok Channel.